ਪੰਛੀ ਆਜ਼ਾਦ ਪੰਛੀ ਹੁੰਦੇ ਹਨ। ਉਹ ਪਿੰਜਰਿਆਂ ਵਿੱਚ ਰਹਿਣਾ ਪਸੰਦ ਨਹੀਂ ਕਰਦੇ। ਉਹਨਾਂ ਨੂੰ ਆਜ਼ਾਦੀ ਨਾਲ ਜਿਊਣ ਦੀ ਆਦਤ ਹੁੰਦੀ ਹੈ। ਤੇ ਇਹੀ ਹੈ ਸਾਡਾ ਅੱਜ ਦਾ ਲੈਸਨ ਜਿਹੜਾ ਹੈ, ਅੱਜ ਦੀ ਕਹਾਣੀ ਮੇਰਾ ਤੋਤਾ। ਤੇ ਸਤਿ ਸ੍ਰੀ ਅਕਾਲ ਬੱਚੋ, Aao Punjabi Sikhiye ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਅੱਜ ਪੜ੍ਹ ਰਹੇ ਹਾਂ ਨਵੀਂ ਉਡਾਨ ਪੁਸਤਕ ਦਾ ਅਗਲਾ ਲੈਸਨ, 13 ਲੈਸਨ, ਮੇਰਾ ਤੋਤਾ। ਇਹ ਇੱਕ ਕਹਾਣੀ ਹੈ। ਇਸ ਦਾ ਵਿਚਾਰ ਚਰਚਾ ਆਪਾਂ ਕਰ ਲੈਂਦੇ ਹਾਂ। ਕੀ ਹੈ? ਕੀ ਤੁਹਾਨੂੰ ਪੰਛੀ ਚੰਗੇ ਲੱਗਦੇ ਹਨ? ਤੁਹਾਨੂੰ ਕਿਹੜਾ ਪੰਛੀ ਚੰਗਾ ਲੱਗਦਾ ਹੈ? ਪੰਛੀਆਂ ਨੂੰ ਕੀ ਚੰਗਾ ਲੱਗਦਾ ਹੈ? ਇਹ ਇਸ ਦੀ ਵਿਚਾਰ ਚਰਚਾ ਹੈ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਲੈਸਨ ਪੜ੍ਹਨਾ। ਗੌਤਮ ਵਿਹੜੇ ਵਿੱਚ ਖੇਡ ਰਿਹਾ ਸੀ। ਅਚਾਨਕ ਇੱਕ ਪੰਛੀ ਕੰਧ ਨਾਲ ਟਕਰਾਇਆ ਤੇ ਫਰਸ਼ ਉੱਪਰ ਡਿੱਗ ਪਿਆ। ਗੌਤਮ ਨੇ ਪੰਛੀ ਦੇ ਡਿੱਗਣ ਦੀ ਆਵਾਜ਼ ਸੁਣੀ। ਉਹ ਘਬਰਾ ਗਿਆ ਤੇ ਡਰ ਨਾਲ ਘਰ ਦੇ ਅੰਦਰ ਦੌੜ ਗਿਆ। ਉਸ ਦੇ ਮੰਮੀ ਰਸੋਈ ਵਿੱਚ ਸਬਜ਼ੀ ਕੱਟ ਰਹੇ ਸਨ। ਉਸ ਨੂੰ ਡਰਿਆ ਦੇਖ ਕੇ ਡਰ ਦਾ ਕਾਰਨ ਪੁੱਛਣ ਲੱਗੇ। ਗੌਤਮ ਨੇ ਦੱਸਿਆ, "ਬਾਹਰ ਕੁਝ ਡਿੱਗਿਆ ਹੈ।" ਬਾਹਰ ਆ ਕੇ ਉਹਨਾਂ ਨੇ ਦੇਖਿਆ, ਫਰਸ਼ ਉੱਪਰ ਇੱਕ ਤੋਤਾ ਪਿਆ ਹੈ। "ਇਹ ਤਾਂ ਮਰ ਗਿਆ ਬੇਚਾਰਾ," ਮੰਮੀ ਨੇ ਕਿਹਾ। "ਹੈਂ, ਮਰ ਗਿਆ?" ਗੌਤਮ ਨੇ ਪੁੱਛਿਆ। ਮੰਮੀ ਨੇ ਤੋਤੇ ਨੂੰ ਹਿਲਾ ਕੇ ਦੇਖਿਆ। "ਨਹੀਂ, ਇਹ ਹਾਲੇ ਜਿਉਂਦਾ ਹੈ, ਮਰਿਆ ਨਹੀਂ।" "ਅੱਛਾ, ਜਿਉਂਦਾ ਹੈ?" ਗੌਤਮ ਨੇ ਕਿਹਾ। "ਹਾਂ, ਹਾਲੇ ਜਿਉਂਦਾ ਹੈ, ਸ਼ਾਇਦ ਬੇਹੋਸ਼ ਹੋ ਗਿਆ ਗਰਮੀ ਨਾਲ। ਇਸ ਨੂੰ ਪਾਣੀ ਪਿਲਾਓ, ਅੰਦਰ ਲੈ ਕੇ ਚੱਲੋ," ਗੌਤਮ ਬੋਲਿਆ। ਉਹ ਤੋਤੇ ਨੂੰ ਕਮਰੇ ਵਿੱਚ ਲੈ ਆਏ। ਉਸ ਦੀ ਚੁੰਝ ਵਿੱਚ ਕੁਝ ਬੂੰਦਾਂ ਪਾਣੀ ਦੀਆਂ ਪਾਈਆਂ। ਤੋਤੇ ਨੇ ਅੱਖਾਂ ਖੋਲ੍ਹ ਦਿੱਤੀਆਂ। ਠੀਕ ਹੈ, ਜਦੋਂ ਉਹਨੂੰ ਪਾਣੀ ਪਿਲਾਇਆ ਤਾਂ ਤੋਤੇ ਨੇ ਅੱਖਾਂ ਖੋਲ੍ਹ ਲਈਆਂ। ਜਦੋਂ ਉਹ ਬੇਹੋਸ਼ ਹੋ ਗਿਆ ਸੀ ਤਾਂ ਉਹਨੂੰ ਅੰਦਰ ਲੈ ਕੇ ਆ ਗਏ। ਗਰਮੀ ਨਾਲ ਬੇਹੋਸ਼ ਹੋ ਗਿਆ ਸੀ ਤੇ ਜਦੋਂ ਉਹਨੂੰ ਪਾਣੀ ਪਿਲਾਇਆ ਤਾਂ ਉਸਨੇ ਅੱਖਾਂ ਖੋਲ੍ਹ ਦਿੱਤੀਆਂ। "ਮੰਮੀ, ਤੋਤਾ ਜਿਉਂਦਾ ਹੈ, ਮਰਿਆ ਨਹੀਂ। ਦੇਖੋ, ਇਸਨੇ ਅੱਖਾਂ ਖੋਲ੍ਹ ਲਈਆਂ ਹਨ," ਗੌਤਮ ਖੁਸ਼ ਹੋ ਕੇ ਬੋਲਿਆ। ਤੋਤੇ ਨੇ ਸੱਚਮੁੱਚ ਅੱਖਾਂ ਖੋਲ੍ਹ ਲਈਆਂ ਸਨ ਤੇ ਉਹ ਉੱਠ ਕੇ ਬੈਠ ਗਿਆ। ਉਸਨੇ ਕੌਲੀ ਚੋਂ ਪਾਣੀ ਪੀਤਾ। ਗੌਤਮ ਬਹੁਤ ਖੁਸ਼ ਸੀ। ਉਹ ਕਿਸੇ ਪੰਛੀ ਨੂੰ ਪਹਿਲੀ ਵਾਰ ਇੰਨੀ ਨੇੜਿਓਂ ਦੇਖ ਰਿਹਾ ਸੀ। ਇਸ ਤੋਂ ਪਹਿਲਾਂ ਉਸਨੇ ਤੋਤੇ ਦੀ ਤਸਵੀਰ ਹੀ ਦੇਖੀ ਸੀ। ਉਹ ਤੋਤੇ ਨੂੰ ਫੜਨਾ ਚਾਹੁੰਦਾ ਸੀ, ਪਰ ਉਸਦੀ ਮੰਮੀ ਨੇ ਕਿਹਾ, "ਨਹੀਂ, ਇਸ ਦੇ ਨੇੜੇ ਨਹੀਂ ਜਾਣਾ, ਇਹ ਡਰ ਕੇ ਉੱਡ ਜਾਵੇਗਾ। ਇਸ ਨੂੰ ਅੱਜ ਇੱਥੇ ਹੀ ਆਰਾਮ ਕਰਨ ਦਿਓ।"
ਮੰਮੀ ਦੀ ਗੱਲ ਬਿਲਕੁਲ ਠੀਕ ਸੀ। ਤੋਤੇ ਨੇ ਬਾਕੀ ਦਾ ਸਾਰਾ ਦਿਨ ਆਰਾਮ ਹੀ ਕੀਤਾ। ਸ਼ਾਮ ਨੂੰ ਜਦੋਂ ਸਾਰੇ ਜਣੇ ਰੋਟੀ ਖਾਣ ਲੱਗੇ ਤਾਂ ਗੌਤਮ ਨੂੰ ਇਸ ਦਾ ਫਿਕਰ ਲੱਗ ਗਿਆ ਕਿ ਤੋਤਾ ਵਿਚਾਰਾ ਕੀ ਖਾਵੇਗਾ। ਠੀਕ ਹੈ, ਗੌਤਮ ਨੂੰ ਬਹੁਤ ਫਿਕਰ ਸੀ ਉਸਦਾ ਕਿ ਤੋਤਾ ਵਿਚਾਰਾ ਕੀ ਖਾਵੇਗਾ, ਕਿਤੇ ਉਹ ਭੁੱਖਾ ਹੀ ਨਾ ਮਰ ਜਾਵੇ। ਉਹ ਤੋਤੇ ਨੂੰ ਕੁਝ ਖਵਾਉਣ ਦੀ ਜ਼ਿੱਦ ਕਰਨ ਲੱਗ ਪਿਆ। ਉਸਦੇ ਪਾਪਾ ਨੇ ਸਮਝਾਇਆ ਕਿ ਤੋਤੇ ਸ਼ਾਇਦ ਰੋਟੀ ਨਹੀਂ ਖਾਂਦੇ। ਗੌਤਮ ਨੇ ਪੁੱਛਿਆ, "ਤੋਤੇ ਕੀ ਖਾਂਦੇ ਹਨ?" ਕਿਸੇ ਨੇ ਕਿਹਾ ਕਿ ਤੋਤੇ ਚੂਰੀ ਖਾਂਦੇ ਹਨ। ਕਿਸੇ ਨੇ ਕਿਹਾ ਕਿ ਤੋਤੇ ਮਾਸ ਖਾਂਦੇ ਹਨ। ਕਿਸੇ ਨੇ ਕੁਛ ਤੇ ਕਿਸੇ ਨੇ ਕੁਝ। ਸਾਰਿਆਂ ਦੀਆਂ ਗੱਲਾਂ ਸੁਣ ਕੇ ਪਾਪਾ ਹੱਸ ਪਏ ਤੇ ਬੋਲੇ, "ਚਲੋ ਆਪਾਂ ਤੋਤੇ ਨੂੰ ਹੀ ਪੁੱਛ ਲੈਂਦੇ ਹਾਂ ਕਿ ਉਹ ਕੀ ਖਾਂਦਾ ਹੈ।" ਹੈ ਨਾ? ਉਸਦੇ ਪਾਪਾ ਹੱਸ ਪਏ ਤੇ ਉਹ ਕੀ ਕਹਿਣ ਲੱਗ ਪਏ, "ਆਪਾਂ ਤੋਤੇ ਨੂੰ ਹੀ ਪੁੱਛ ਲੈਂਦੇ ਹਾਂ।" ਹੈ ਨਾ? ਸਾਰਿਆਂ ਦੀ ਆਪਣੀਆਂ ਆਪਣੀਆਂ ਰਾਏ ਸੀਗੀਆਂ। ਫਿਰ ਕੀ ਹੋਇਆ? ਪਰ ਤੋਤੇ ਨੇ ਕੋਈ ਜਵਾਬ ਹੀ ਨਹੀਂ ਦਿੱਤਾ ਇਸ ਗੱਲ ਦਾ, ਹੈ ਨਾ? ਜਦੋਂ ਸਾਰਿਆਂ ਨੇ ਪੁੱਛਿਆ ਕਿ ਆਪਾਂ ਤੋਤੇ ਨੂੰ ਹੀ ਪੁੱਛ ਲੈਂਦੇ ਆ, ਪੁੱਛਦੇ ਪਏ ਸਾਰੇ ਅਲੱਗ-ਅਲੱਗ, ਤੇ ਉਸਨੇ ਕੋਈ ਜਵਾਬ ਨਹੀਂ ਦਿੱਤਾ। ਸ਼ਾਇਦ ਤੋਤੇ ਨੂੰ ਉਹਨਾਂ ਦੀ ਗੱਲ ਸਮਝ ਹੀ ਨਹੀਂ ਆਈ। ਫਿਰ ਦਾਦੀ ਨੇ ਦੱਸਿਆ ਕਿ ਤੋਤੇ ਮਿਰਚਾਂ ਖਾਂਦੇ ਹਨ। ਗੌਤਮ ਨੇ ਕਿਹਾ, "ਨਹੀਂ ਨਹੀਂ, ਮਿਰਚ ਤਾਂ ਕੌੜੀ ਹੁੰਦੀ ਹੈ, ਵਿਚਾਰੇ ਤੋਤੇ ਦਾ ਮੂੰਹ ਸੜ ਜਾਵੇਗਾ। ਨਹੀਂ, ਮੈਂ ਆਪਣੇ ਤੋਤੇ ਨੂੰ ਮਿਰਚ ਖਾਣ ਲਈ ਨਹੀਂ ਦੇਣੀ।" ਤੋਤੇ ਨੇ ਕੀ ਖਾਣਾ ਹੈ, ਇਹ ਤੋਤੇ ਦੀ ਮਰਜ਼ੀ ਉੱਪਰ ਛੱਡ ਦਿੱਤਾ ਗਿਆ। ਉਸ ਨੂੰ ਹਰ ਇੱਕ ਦੀ ਮਰਜ਼ੀ ਦਾ ਭੋਜਨ ਦਿੱਤਾ ਗਿਆ। ਮੰਮੀ ਨੂੰ ਡਰ ਸੀ ਰਾਤ ਨੂੰ ਕਿਤੇ ਤੋਤਾ ਉੱਡ ਕੇ ਪੱਖੇ ਵਿੱਚ ਨਾ ਜਾ ਵੱਜੇ। ਮਤਲਬ ਸਾਰਿਆਂ ਨੂੰ ਕੋਈ ਨਾ ਕੋਈ ਉਸਦੀ ਫਿਕਰ ਹੀ ਸੀ ਤੋਤੇ ਦੀ। ਤੋਤੇ ਦੀ ਸੁਰੱਖਿਆ ਲਈ ਉਸਨੂੰ ਬਾਂਸ ਦੀ ਬਣੀ ਟੋਕਰੀ ਨਾਲ ਢੱਕ ਦਿੱਤਾ ਗਿਆ। ਇਹ ਦਿਖਦੀ ਪਈ ਨਾ ਤੁਹਾਨੂੰ ਤਸਵੀਰ ਦੇ ਵਿੱਚ, ਫੋਟੋ ਵਿੱਚ ਦਿਖਦੀ ਪਈ ਨਾ ਟੋਕਰੀ, ਬਾਂਸ ਦੀ ਟੋਕਰੀ, ਉਹਦੇ ਨਾਲ ਢੱਕ ਦਿੱਤਾ ਗਿਆ। ਕਿਉਂ ਢੱਕਿਆ ਗਿਆ? ਕਿ ਇਹ ਪੱਖੇ ਉੱਤੇ ਨਾ ਰਾਤ ਨੂੰ ਵੱਜ ਜਾਵੇ, ਹੈ ਨਾ, ਜਾ ਕੇ। ਟੋਕਰੀ ਦੀ ਜਾਲੀ ਚੋਂ ਹਵਾ ਆ ਜਾ ਸਕਦੀ ਸੀ। ਗੌਤਮ ਚਾਹੁੰਦਾ ਸੀ ਕਿ ਇਹ ਟੋਕਰੀ ਉਸਦੇ ਕਮਰੇ ਵਿੱਚ ਹੀ ਰੱਖੀ ਜਾਵੇ। ਅਗਲੇ ਦਿਨ ਸਵੇਰੇ ਜਦੋਂ ਟੋਕਰੀ ਚੁੱਕੀ ਤਾਂ ਗੌਤਮ ਨੇ ਦੇਖਿਆ ਕਿ ਤੋਤਾ ਉੱਠ ਕੇ ਬੈਠਾ ਹੋਇਆ ਸੀ। ਉਹ ਕੱਲ੍ਹ ਵਾਂਗ ਨਿਢਾਲ ਨਹੀਂ ਸੀ। ਨਿਢਾਲ ਮਤਲਬ ਕਿ ਕਮਜ਼ੋਰ, ਬਹੁਤ ਸੁਸਤ ਹੋਇਆ, ਮਤਲਬ ਸੁਸਤ ਨਹੀਂ ਸੀ। ਜਦੋਂ ਮੰਮੀ ਨੇ ਉਸਨੂੰ ਉਡਾਉਣਾ ਚਾਹਿਆ ਤਾਂ ਗੌਤਮ ਨੇ ਰੋਕ ਦਿੱਤਾ। ਉਹ ਬੋਲਿਆ, "ਮੈਂ ਆਪਣੇ ਤੋਤੇ ਨੂੰ ਜਾਣ ਨਹੀਂ ਦੇਣਾ। ਮੈਂ ਤਾਂ ਇਸ ਨੂੰ ਪਾਲਾਂਗਾ। ਅੱਜ ਤੋਂ ਇਹ ਮੇਰਾ ਤੋਤਾ ਹੈ। ਮੈਂ ਇਸ ਨੂੰ ਪਿੰਜਰੇ ਵਿੱਚ ਪਾ ਕੇ ਰੱਖਾਂਗਾ।" "ਫਿਰ ਤਾਂ ਇਹ ਤੋਤਾ ਜ਼ਰੂਰ ਮਰ ਜਾਵੇਗਾ," ਮੰਮੀ ਨੇ ਆਖਿਆ। "ਕਿਉਂ?" ਗੌਤਮ ਨੇ ਪੁੱਛਿਆ।
ਉਹ ਇਸ ਲਈ ਜਿਹੜੇ ਪੰਛੀ ਆਜ਼ਾਦ ਪੈਦਾ ਹੁੰਦੇ ਹਨ, ਉਹ ਪਿੰਜਰਿਆਂ ਵਿੱਚ ਨਹੀਂ ਰਹਿਣਾ ਚਾਹੁੰਦੇ। ਉਹਨਾਂ ਨੂੰ ਆਜ਼ਾਦੀ ਨਾਲ ਜਿਊਣ ਦੀ ਆਦਤ ਜੋ ਹੁੰਦੀ ਹੈ, ਹੈ ਨਾ? ਉਹਨਾਂ ਦਾ ਜਨਮ ਜਦੋਂ ਹੁੰਦਾ ਹੈ ਤਾਂ ਉਹ ਜਨਮ ਦੇ ਟਾਈਮ 'ਤੇ ਹੀ ਜਦੋਂ ਪੰਖ ਆ ਜਾਂਦੇ ਆ ਤਾਂ ਉਹ ਆਜ਼ਾਦ ਹੋਣਾ ਚਾਹੁੰਦੇ ਆ, ਹੈ ਨਾ, ਪੰਛੀ। ਤੇ ਇਸ ਲਈ ਉਹਦੀ ਮੰਮੀ ਕੀ ਕਹਿੰਦੀ ਹੈ ਕਿ ਉਹਨਾਂ ਨੂੰ ਉਹ ਜਿਹੜੇ ਪੰਛੀ ਹੁੰਦੇ ਆ, ਆਜ਼ਾਦ ਪੰਛੀ ਹੁੰਦੇ ਆ, ਉਹਨਾਂ ਨੂੰ ਆਜ਼ਾਦੀ ਨਾਲ ਜਿਊਣ ਦੀ ਆਦਤ ਜੋ ਹੁੰਦੀ ਹੈ। ਜਦੋਂ ਗੌਤਮ ਨੇ ਇਸ ਦਾ ਕਾਰਨ ਪੁੱਛਿਆ ਤਾਂ ਮੰਮੀ ਨੇ ਦੱਸਿਆ, ਜਿਹੜੇ ਪੰਛੀ ਆਪ ਫਲ ਤੋੜ ਕੇ ਖਾਂਦੇ ਹਨ, ਉਹਨਾਂ ਨੂੰ ਡਿੱਗੇ ਹੋਏ ਫਲ ਖਾਣ ਦੀ ਆਦਤ ਨਹੀਂ ਹੁੰਦੀ। ਇਸ ਲਈ ਸਾਨੂੰ ਤੋਤੇ ਨੂੰ ਪਿੰਜਰੇ ਵਿੱਚ ਨਹੀਂ ਰੱਖਣਾ ਚਾਹੀਦਾ। ਗੌਤਮ ਤੋਤੇ ਨੂੰ ਹਵਾ ਵਿੱਚ ਉਡਾ ਦੇਣ ਲਈ ਸਹਿਮਤ ਹੋ ਗਿਆ, ਮਤਲਬ ਰਜ਼ਾਮੰਦ ਹੋ ਗਿਆ, ਸਹਿਮਤ ਹੋ ਗਿਆ। ਠੀਕ ਹੈ? ਤੇ ਮਤਲਬ ਤੁਹਾਨੂੰ ਵੀ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਜਿਹੜੇ ਵੀ ਪੰਛੀ ਹੈ, ਆਜ਼ਾਦ ਪੰਛੀ ਹੈ, ਉਹਨਾਂ ਨੂੰ ਆਪਣੇ ਪਿੰਜਰਿਆਂ ਵਿੱਚ ਨਹੀਂ ਰੱਖਣਾ ਚਾਹੀਦਾ, ਘਰ ਵਿੱਚ ਨਹੀਂ ਰੱਖਣਾ ਚਾਹੀਦਾ, ਉਹਨਾਂ ਨੂੰ ਆਜ਼ਾਦ ਰਹਿਣ ਦੇਣਾ ਚਾਹੀਦਾ ਹੈ। ਠੀਕ ਹੈ? ਤੇ ਇਹ ਸੀ ਬੱਚੋ ਅੱਜ ਦੀ ਕਹਾਣੀ ਮੇਰਾ ਤੋਤਾ। ਤੇ ਇੱਥੇ ਹੀ ਆਪਣਾ ਲੈਸਨ ਇਹ ਖਤਮ ਹੁੰਦਾ ਹੈ ਤੇ ਅੱਗੋਂ ਆਪਾਂ ਇਸ ਦੇ ਕੁਐਸਚਨ ਆਨਸਰ ਕਰਾਂਗੇ। ਤਦ ਤੱਕ ਲਈ okay, bye bye, take care ਬੱਚੋ, thank you.